ਸਾਨਿਆ ਮਿਰਜ਼ਾ ਅਤੇ ਸ਼ੋਇਬ ਮਲਿਕ ਦੀ ਚਰਚਾ ਇਸ ਵਕਤ ਬਹੁਤ ਜ਼ਿਆਦਾ ਹੋ ਰਹੀ ਹੈ, ਕਿਉਂਕਿ ਸ਼ੋਇਬ ਮਲਿਕ ਨੇ ਹੁਣ ਤੀਜਾ ਵਿਆਹ ਕਰਾ ਲਿਆ ਹੈ ਅਤੇ ਸਾਨਿਆ ਮਿਰਜ਼ਾ ਨੂੰ ਤਲਾਕ ਦੇ ਦਿੱਤਾ। ਸਾਨਿਆ ਮਿਰਜ਼ਾ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈ। ਉਸ ਨੇ ਕਈ ਵਾਰੀ ਭਾਰਤ ਦਾ ਨਾਂ ਰੌਸ਼ਨ ਕੀਤਾ ਅਤੇ ਦੇਸ਼ ਵਾਸੀਆਂ ਨੂੰ ਮਾਣ ਕਰਨ ਦਾ ਮੌਕਾ, ਪਰ ਹੁਣ ਉਸ ਨੂੰ ਲੈ ਕੇ ਅਸਾਮ ਦੇ ਮੁੱਖ ਮੰਤਰੀ ਨੇ ਇੱਕ ਵਿਵਾਦਤ ਬਿਆਨ ਦੇ ਦਿੱਤਾ ਹੈ। ਅਸਾਮ ਦੇ ਮੁੱਖ ਮੰਤਰੀ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਈ ਹੈ। ਇਹ ਵੇਖੋ ਪੋਸਟ ਦੇ ਵਿੱਚ ਕੀ ਲਿਖਿਆ। ਪੋਸਟ ਦੇ ਵਿੱਚ ਲਿਖਿਆ ਹੈ ਕਿ ਸਾਨਿਆ ਮਿਰਜ਼ਾ ਅਤੇ ਉਸ ਦੇ ਪਾਕਿਸਤਾਨੀ ਬੱਚੇ ਨੂੰ ਕਿਸੇ ਵੀ ਕੀਮਤ ਤੇ ਹਿੰਦੁਸਤਾਨ ਦੀ ਨਾਗਰਿਕਤਾ ਨਹੀਂ ਲੈਣ ਦੇਵਾਂਗੇ। ਕਿਸੇ ਦੀਆਂ ਬੇਵਕੂਫੀਆਂ ਦੇ ਨਤੀਜੇ ਹਿੰਦੁਸਤਾਨ ਨਹੀਂ ਝੱਲੇਗਾ। ਸਹਿਮਤ ਹੋ ਤਾਂ ਇਸ ਪੋਸਟ ਨੂੰ ਰੀਟਵੀਟ ਕਰੋ। ਪਰ ਸਾਨਿਆ ਮਿਰਜ਼ਾ ਤਾਂ ਭਾਰਤ ਦੀ ਧੀ ਹੈ, ਉਸ ਨੇ ਕਦੇ ਵੀ ਪਾਕਿਸਤਾਨ ਦੀ ਨਾਗਰਿਕਤਾ ਨਹੀਂ ਲਈ। ਹਾਲਾਂਕਿ ਉਹ ਆਪਣੇ ਪੁੱਤ ਦੇ ਨਾਲ ਦੁਬਈ ਵਿੱਚ ਰਹਿੰਦੀ ਹੈ, ਪਰ ਉਸ ਨੇ ਪਾਕਿਸਤਾਨ ਦੀ ਨਾਗਰਿਕਤਾ ਨੂੰ ਕਦੇ ਵੀ ਮਨਜ਼ੂਰ ਨਹੀਂ ਕੀਤਾ। ਖੁਦ ਨੂੰ ਉਹ ਭਾਰਤ ਦੀ ਧੀ ਕਹਿੰਦੀ ਹੈ। ਹੁਣ ਅਸਾਮ ਦੇ ਮੁੱਖ ਮੰਤਰੀ ਦੇ ਇਹ ਬਿਆਨ ਦੀ ਲੋਕ ਨਿੰਦਿਆ ਕਰ ਰਹੇ ਹਨ। ਲੋਕਾਂ ਦਾ ਕਹਿਣਾ ਹੈ, ਸੀਮਾ ਹੈਦਰ ਵੀ ਚਾਰ ਬੱਚੇ ਲੈ ਕੇ ਭਾਰਤ ਆਈ ਹੈ। ਤੁਸੀਂ ਲੋਕ ਅਸਾਮ ਦੇ ਮੁੱਖ ਮੰਤਰੀ ਦੇ ਇਸ ਬਿਆਨ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ।